Tiwana Radio ਦੇ ਸਤਿਕਾਰਯੋਗ ਸਰੋਤਿਓ, ਇੱਕ ਆਰਟੀਕਲ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ, ਕੇਜਰੀਵਾਲ ਦੀ ਗ੍ਰਿਫਤਾਰੀ ਦੇ ਅਸਲ ਤੱਥ, ਹਵਾਲੇ ਤੇ ਕੀ ਇਹ ਮਸਲਾ ਬਣੇਗਾ, ਇਸ ਬਾਰੇ ਰਾਜੇਸ਼ ਰਾਮਚੰਦਰਨ ਟ੍ਰਿਬਿਊਨ ਗਰੁੱਪ ਦੇ ਨਾਲ ਐਡੀਟਰ ਇਨ ਚੀਫ ਨੇ ਟ੍ਰਿਬਿਊਨ ਚੋਂ, ਧੰਨਵਾਦ ਸਹਿਤ, ਜਿਸ ਮੁਤਲਕ ਉਹਨਾਂ ਨੇ ਇਸ ਸੰਬੰਧੀ ਵਿਚਾਰ ਪ੍ਰਗਟ ਕਰਦਿਆਂ ਲਿਖਿਆ ਕਿ ਪਿਛਲੇ 2 ਦਹਾਕਿਆਂ ਤੋਂ ਮੈਂ ਅਰਵਿੰਦ ਕੇਜਰੀਵਾਲ ਨੂੰ ਕਰੀਬ ਤੋਂ ਵਾਚਿਆ, ਜਦੋਂ ਕੇਜਰੀਵਾਲ ਦਿੱਲੀ ਦੇ ਪੜਪੜਗੰਜ ਇਲਾਕੇ ਦੇ ਵਿੱਚ ਛੋਟੀ ਜਿਹੀ ਦੁਕਾਨਨੁਮਾ ਦਫ਼ਤਰ ਦੇ ਵਿੱਚ ਇੱਕ ਛੋਟੇ ਜਿਹੇ ਕਾਰਕੁਨ ਹੁੰਦੇ ਸੀਗੇ। ਪੜਪੜਗੰਜ ਦੇ ਵਿੱਚ ਛੋਟੀ ਜਿਹੀ ਦੁਕਾਨਨੁਮਾ ਦਫ਼ਤਰ ਦੇ ਵਿੱਚ ਛੋਟੇ ਜਿਹੇ ਕਾਰਕੁਨ ਹੁੰਦੇ ਸੀ ਤੇ ਫਿਰ ਉਹ ਮੁੱਖ ਮੰਤਰੀ ਬਣੇ ਤੇ ਉੱਥੋਂ ਫਲੈਗ ਸਟਾਫ ਰੋਡ ਤੇ ਮਹਿਲਨੁਮਾ ਬੰਗਲੇ ਦੇ ਵਿੱਚ ਪਹੁੰਚ ਗਏ, ਜਿਹੜਾ ਕਰੋੜਾਂ ਦਾ। ਗੈਰ ਸਿਆਸੀ ਸਮਾਜਿਕ ਕਾਰਕੁਨ ਦੇ ਤੌਰ ਤੇ ਪੂਰਬੀ ਦਿੱਲੀ ਦੀ ਮਜ਼ਦੂਰ ਕਲੋਨੀ ਦੇ ਵਿੱਚ ਸਰਕਾਰੀ ਸਬਸਿਡੀ ਵਾਲਾ ਰਾਸ਼ਨ ਪੁੱਜਦਾ ਕਰਨ ਲਈ ਉਹਨਾਂ ਦੀ ਦਿਆਨਤਦਾਰੀ ਤੇ ਜਨਤਕ ਵੰਡ ਪ੍ਰਣਾਲੀ ਨੂੰ ਕਾਰਗਰ ਬਣਾਉਣ ਪ੍ਰਤੀ ਉਹਨਾਂ ਦੀ ਵਚਨਬੱਧਤਾ ਪ੍ਰਤੀ ਵਾਕਈ ਪ੍ਰਸ਼ੰਸਾਯੋਗ ਹੈ। ਦਿੱਲੀ ਦੇ ਵਿੱਚ ਵਿਸ਼ਵ ਬੈਂਕ ਦੀ ਸਕੀਮ ਦੇ ਤਹਿਤ ਪੀਣ ਵਾਲੇ ਪਾਣੀ ਦੀ ਸਪਲਾਈ ਦੇ ਨਿੱਜੀਕਰਨ ਦੀ ਕੋਸ਼ਿਸ਼ ਨੂੰ ਬੇਨਕਾਬ ਕਰਨ ਦੇ ਲਈ ਦਸਤਾਵੇਜ਼ ਇਕੱਠੇ ਕਰਨ ਵਾਸਤੇ ਉਹਨਾਂ ਦੀ ਖਟਾਰਾ ਜਿਹੀ ਮਰੂਤੀ 800 ਕਾਰ ਦੇ ਵਿੱਚ ਬੈਠ ਕੇ ਦਿੱਲੀ ਦੇ ਚੱਕਰ ਕੱਟਣ ਦੇ ਵਿੱਚ ਵੀ ਮਜ਼ਾ ਆਉਂਦਾ ਸੀ। ਜਾਣਕਾਰੀ ਦੇ ਆਧਾਰ ਰਾਹੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੀ ਮੰਗ ਨਾਲ ਲੜਨ ਵਾਲੇ ਕਾਰਕੁਨ ਵਜੋਂ ਉਹਨਾਂ ਦੇ ਵਿਕਾਸ ਦੀ ਬੇਮਿਸਾਲ ਪਰਵਾਜ਼ ਉਦੋਂ ਸਿਖਰਾਂ ਤੇ ਪਹੁੰਚ ਗਈ ਜਦੋਂ ਕੇਜਰੀਵਾਲ ਨੂੰ ਆਪਣੀ ਕਾਰਕੁਨ ਪੂੰਜੀ ਜਦੋਂ ਉਹ ਆਪਣੀ ਕਾਰਕੁਨ ਪੂੰਜੀ ਤਜ ਕੇ ਸਿਆਸੀ ਕੈਰੀਅਰ ਦੀ ਚੋਣ ਕਰ ਲਈ ਕੇਜਰੀਵਾਲ ਨੇ, ਜਿਸ ਨਾਲ ਯੂਪੀਏ ਸਰਕਾਰ ਦੇ ਪਤਨ ਦੀ ਇਬਾਰਤ ਲਿਖੀ ਗਈ, ਕਾਂਗਰਸ ਸਰਕਾਰ ਦੇ ਪਤਨ ਦੀ। ਯੂਪੀਏ ਸਰਕਾਰ ਨੇ 2009 ਦੇ ਵਿੱਚ ਵਿਰੋਧੀ ਧਿਰ ਭਾਜਪਾ ਦੀ ਸ਼ੰਗਾਈ ਕਰਕੇ ਸੱਤਾ ਹਾਸਲ ਕੀਤੀ ਸੀ ਦੂਜੀ ਵਾਰ, ਤੇ ਦੂਜੀ ਵਾਰ ਚੋਣ ਜਿੱਤ ਕੇ ਸੱਤਾ ਦੇ ਵਿੱਚ ਆਈ ਯੂਪੀ ਦੀ ਕਾਂਗਰਸ ਸਰਕਾਰ ਨੂੰ ਨਵੇਂ ਕਿਸਮ ਦੇ ਸਿਆਸੀ ਸਰਗਰਮੀਆਂ ਰਾਹੀਂ ਬਦਨਾਮ ਕੀਤਾ ਜਾ ਸਕਦਾ ਸੀ। ਕੇਜਰੀਵਾਲ ਦੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਨੇ ਉਹ ਮੰਚ ਮੁਹੱਈਆ ਕਰਵਾ ਦਿੱਤਾ ਬੀਜੇਪੀ ਨੂੰ, ਜਿੱਥੇ ਰਾਲੇਗਾਂਵ ਦੇ ਕਿਸਾਨ ਬਾਬੂ ਰਾਓ ਹਜ਼ਾਰੇ, ਅੰਨਾ ਹਜ਼ਾਰੇ ਨੇ ਗਾਂਧੀ ਦੀ ਭੂਮਿਕਾ ਨਿਭਾਈ ਤੇ ਟੀਵੀ ਦੇ ਦਰਸ਼ਕਾਂ ਨੂੰ ਇੱਕ ਨਵਾਂ ਮਸੀਹਾ ਮਿਲ ਗਿਆ। ਜਾਣੀ ਯੂਪੀਏ ਦੀ ਮਨਮੋਹਨ ਸਿੰਘ ਦੀ ਸਰਕਾਰ ਨੂੰ ਦੁਬਾਰਾ ਭ੍ਰਿਸ਼ਟਾਚਾਰ ਦੇ ਇੱਕ ਅਜਿਹੇ ਵਾਵਰੋਲੇ ਦੇ ਵਿੱਚ ਸੁੱਟਿਆ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਲੱਗਿਆ ਕਿ ਦੇਸ਼ ਨੂੰ ਇੱਕ ਨਵਾਂ ਮਸੀਹਾ ਮਿਲ ਗਿਆ ਅੰਨਾ ਹਜ਼ਾਰੇ ਜਾਂ ਕੇਜਰੀਵਾਲ ਦੇ ਰੂਪ ਦੇ ਵਿੱਚ। ਪਰਦੇ ਦੇ ਪਿੱਛੇ ਕੇਜਰੀਵਾਲ ਭਾਜਪਾ ਪੱਖੀ ਵਿਵੇਕਾਨੰਦ ਇੰਟਰਨੈਸ਼ਨਲ ਫਾਊਂਡੇਸ਼ਨ ਨਾਲ ਸੰਬੰਧਿਤ ਕਾਨਫਰੰਸਾਂ ਦੇ ਵਿੱਚ ਸ਼ਿਰਕਤ ਕਰਦੇ ਸਨ। ਇਹ ਹੁਣ ਜਿਵੇਂ ਕਈ ਲੋਕ ਕਹਿ ਦਿੰਦੇ ਆ ਨਾ ਕਿ ਯਾਰ ਬੀਜੇਪੀ ਨਾਲ ਆਰਐਸਐਸ ਦਾ ਜਾਂ ਬੀਜੇਪੀ ਦੇ ਨਾਲ ਕੇਜਰੀਵਾਲ ਦਾ ਕੀ ਕਨੈਕਸ਼ਨ ਹੈ, ਉਸ ਦੇ ਬਾਰੇ ਇਹ ਟ੍ਰਿਬਿਊਨ ਗਰੁੱਪ ਦੇ ਐਡੀਟਰ ਇਨ ਚੀਫ ਨੇ ਰਾਜੇਸ਼ ਰਾਮਚੰਦਰਨ ਜੋ ਲਿਖਦੇ ਨੇ, ਕਿ ਪਰਦੇ ਪਿੱਛੇ ਫਿਰ ਕੇਜਰੀਵਾਲ ਭਾਜਪਾ ਪੱਖੀ ਵਿਵੇਕਾਨੰਦ ਇੰਟਰਨੈਸ਼ਨਲ ਫਾਊਂਡੇਸ਼ਨ, ਜਿਸ ਦੇ ਨਾਲ ਅਜੀਤ ਡੋਵਾਲ ਵੀ ਜੁੜੇ ਨੇ, ਜੋ ਦੇਸ਼ ਦੇ ਮੁੱਖ ਸਲਾਹਕਾਰ ਨੇ, ਸੁਰੱਖਿਆ ਸਲਾਹਕਾਰ ਨੇ, ਉਸ ਫਾਊਂਡੇਸ਼ਨ ਨਾਲ ਕਾਨਫਰੰਸਾਂ ਦੇ ਵਿੱਚ ਉਹ ਸ਼ਿਰਕਤ ਕਰਦੇ ਸਨ ਕੇਜਰੀਵਾਲ, ਵਿਵੇਕਾਨੰਦ ਫਾਊਂਡੇਸ਼ਨ। ਤੇ ਪਹਿਲੀ ਵਾਰੀ ਸੋਸ਼ਲ ਮੀਡੀਆ ਤੇ ਸਿਆਸਤ ਚਲਾਈ ਜਾ ਰਹੀ ਸੀ। ਉਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਮੀਡੀਆ ਸਲਾਹਕਾਰ ਦਾ ਕੋਈ ਵੀ ਸੋਸ਼ਲ ਮੀਡੀਆ ਖਾਤਾ ਨਹੀਂ ਸੀ। ਕੋਈ ਝੂਠਾ ਜਾਂ ਬਦਲਵਾ ਸਿਆਸੀ ਵਰਤਾਂਤ ਸਿਰਜਣਾ ਤਾਂ ਬਹੁਤ ਦੂਰ ਦੀ ਗੱਲ ਸੀ। ਛੇਤੀ ਹੀ ਕੇਜਰੀਵਾਲ ਸੋਸ਼ਲ ਮੀਡੀਆ ਤੇ ਮੁੱਖ ਧਾਰਾ ਮੀਡੀਆ ਤੇ ਜਨ ਧਾਰਨਾ ਪਰਸੈਪਸ਼ਨ ਮੈਨੇਜਮੈਂਟ ਦੇ ਉਸਤਾਦ ਵਜੋਂ ਉੱਭਰ ਕੇ ਸਾਹਮਣੇ ਆਏ। ਜਿਹੜੇ ਲੋਕ ਖਰੀਦੇ ਨਹੀਂ ਸੀ ਜਾ ਸਕਦੇ, ਉਹਨਾਂ ਦੇ ਮਨਾਂ ਦੇ ਵਿੱਚ ਉਮੀਦ ਦੀ ਕਿਰਨ ਜਗਾਈ ਗਈ। ਜਿਹੜੇ ਲੋਕ ਸਰਕਾਰ ਡੇਗਣਾ ਚਾਹੁੰਦੇ ਸਨ, ਉਹਨਾਂ ਨਾਲ ਨਾਤਾ ਗੰਢ ਲਿਆ ਗਿਆ, ਯਾਨੀ ਕਿ ਬੀਜੇਪੀ ਨਾਲ ਨਾਤਾ ਗੰਢ ਲਿਆ। ਤੇ ਜਿਹੜੇ ਲੋਕ ਸਰਕਾਰ ਬਦਲਣਾ ਚਾਹੁੰਦੇ ਸਨ, ਉਹਨਾਂ ਦੇ ਮਨਾਂ 'ਚ ਉਮੀਦ ਦੀ ਕਿਰਨ ਜਗਾਈ ਕੇਜਰੀਵਾਲ ਨੇ ਪਰਸੈਪਸ਼ਨ ਜਾਂ ਸੋਸ਼ਲ ਮੀਡੀਆ ਧਾਰਾ ਦੇ ਰਾਹੀਂ। ਇਹ ਗੱਲ ਉਸ ਵੇਲੇ ਵਿਰੋਧੀ ਧਿਰ ਦੇ ਵਿੱਚ ਬੈਠੀ ਭਾਜਪਾ ਨੂੰ ਬਹੁਤ ਰਾਸ ਆਈ, ਯਾਨੀ ਕੇਜਰੀਵਾਲ ਦਾ ਇਹ ਸਿਲਸਿਲਾ ਬੀਜੇਪੀ ਨੂੰ ਬਹੁਤ ਰਾਸ ਆਇਆ। 2013 ਦੇ ਵਿੱਚ ਦਿੱਲੀ ਦੀਆਂ ਚੋਣਾਂ ਦੇ ਵਿੱਚ ਕੇਜਰੀਵਾਲ ਦੀ ਸ਼ਾਨਦਾਰ ਕਾਰਗੁਜ਼ਾਰੀ ਨੇ ਜ਼ਮੀਨੀ ਪੱਧਰ ਤੇ ਜਥੇਬੰਦਕ ਢਾਂਚੇ ਤੋਂ ਵਿਰਵੀ ਜਨ ਧਾਰਨਾ ਦੀ ਸਿਆਸਤ ਦੇ ਕਾਰਗਰ ਹੋਣ ਨੂੰ ਸਿੱਧ ਕੀਤਾ। ਦਰਅਸਲ ਆਰਐਸਐਸ ਦੇ ਕੇਡਰ ਨੇ ਅੰਨਾ ਹਜ਼ਾਰੇ ਤੇ ਕੇਜਰੀਵਾਲ ਦੇ ਪ੍ਰਦਰਸ਼ਨਾਂ ਦੇ ਵਿੱਚ ਹਮਾਇਤ ਜਟਾਉਣ ਦੇ ਵਿੱਚ ਬਹੁਤ ਜ਼ੋਰ ਲਾਇਆ, ਸਿੱਧਾ ਤੇ ਅਸਿੱਧਾ, ਪਰ ਚੋਣਾਂ ਜਿੱਤਣ ਦਾ ਸਿਹਰਾ ਸਿਰਫ ਕੇਜਰੀਵਾਲ ਦੇ ਸਿਰ ਤੇ ਬੱਝਿਆ। ਉਹਨਾਂ ਪਾਰਟੀ ਤੇ ਨਵੀਂ-ਨਵੀਂ ਮਿਲੀ ਸੱਤਾ ਦੇ ਵਿੱਚ ਆਪਣੇ ਉਹਨਾਂ ਸਾਥੀਆਂ ਨੂੰ ਸ਼ਾਮਲ ਸ਼ਰੀਕ ਕਰਨ ਤੋਂ ਇਨਕਾਰ ਕਰ ਦਿੱਤਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਉਸਾਰਨ 'ਚ ਬੜੀ ਮਦਦ ਕੀਤੀ, ਉਹ ਭਾਵੇਂ ਪ੍ਰਸ਼ਾਂਤ ਜਾਂ ਸ਼ਸ਼ੀ ਭੂਸ਼ਣ ਪਰਿਵਾਰ ਹੋਵੇ, ਡਾਕਟਰ ਗਾਂਧੀ ਹੋਰੀ ਹੋਣ ਜਾਂ ਹੋਰ ਲੋਕ ਹੋਣ। ਉਸ ਲਿਹਾਜ਼ ਤੋਂ ਉਹਨਾਂ ਨੂੰ ਸੱਤਾ ਦੇ ਗਤੀਮਾਨਾਂ ਦੀ ਗਹਿਰੀ ਸਮਝ ਸੀ, ਕਿਉਂਕਿ ਜਿਨ੍ਹਾਂ ਨੇ ਪਾਰਟੀ ਨੂੰ ਉਸਾਰਿਆ ਸੀ, ਉਸ ਲਿਹਾਜ਼ ਤੋਂ ਉਹਨਾਂ ਸੱਤਾ ਦੇ ਗਤੀਮਾਨਾਂ ਦੀ ਉਹਨਾਂ ਨੂੰ ਗਹਿਰੀ ਸਮਝ ਸੀ, ਜਿਨ੍ਹਾਂ ਨੂੰ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵਾਰ-ਵਾਰ ਤੇ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਜਿੱਤ ਕੇ ਸਿੱਧ ਕੀਤਾ। ਯਾਨੀ ਜਿੰਨੇ ਥੋੜ੍ਹੇ ਜਿਹੇ ਲਿਬਰਲ ਲੋਕ ਸੀ ਜਾਂ ਆਰਐਸਐਸ ਵਿਵੇਕਾਨੰਦ ਫਾਊਂਡੇਸ਼ਨ ਨਾਲ ਨਹੀਂ ਸੀ ਸੰਬੰਧ ਰੱਖਦੇ, ਉਹ ਸਾਰੇ ਦਿੱਲੀ ਵਾਲੇ ਤੇ ਪੰਜਾਬ ਵਾਲੇ ਕੇਜਰੀਵਾਲ ਲਾਂਭੇ ਕਰਦਾ ਗਿਆ ਤੇ ਮੌਜੂਦਾ ਸੱਤਾ ਢਾਂਚੇ ਅੰਦਰ ਵੱਡੇ ਥੰਮਾਂ ਦਾ ਭਰੋਸੇਮੰਦ ਬਦਲ ਉਹ ਬਣਦੇ ਗਏ। ਇੱਕ ਲਿਹਾਜ਼ ਤੋਂ ਉਹਨਾਂ ਦੀਆਂ ਪ੍ਰਾਪਤੀਆਂ ਚਮਤਕਾਰੀ ਸਨ। ਉਹ ਕੇਜਰੀਵਾਲ ਸੰਘ ਪਰਿਵਾਰ ਦਾ ਹਿੱਸਾ ਬਣ ਕੇ ਯੂਪੀਏ ਸਰਕਾਰ ਨੂੰ ਡੇਗਣ ਦਾ ਸੌਖਾ ਰਾਹ ਚੁਣ ਸਕਦੇ ਸਨ। ਉਹਨਾਂ ਦਾ ਸਮਾਜਿਕ ਏਜੰਡਾ ਹਮੇਸ਼ਾ ਹਿੰਦੂਤਵ ਪ੍ਰਤੀ ਉਲਾਰ ਰਿਹਾ।
ਉਹ ਪਹਿਲੇ ਗੈਰ ਭਾਜਪਾ ਮੁੱਖ ਮੰਤਰੀ ਸਨ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਰਾਮ ਮੰਦਿਰ ਦੇ ਵਿੱਚ ਮੱਥਾ ਟੇਕਣ ਗਏ। ਹੁਣ ਤੁਸੀਂ ਵੇਖੋ, ਧਰਮ ਮੁਤਾਬਕ ਕੋਈ ਵੀ ਕਿਸੇ ਨੂੰ ਪੂਜੇ, ਕੋਈ ਗੱਲ ਨਹੀਂ, ਪਰ ਕੇਜਰੀਵਾਲ ਦਾ ਤੁਸੀਂ ਵੇਖੋ ਕਿ ਦਿੱਲੀ 'ਚ ਜਦੋਂ ਮੁਲਾਣਿਆਂ ਨੇ, ਸ਼ਾਹੀ ਇਮਾਮ ਨੇ ਇਹਨਾਂ ਨੂੰ ਮਦਦ ਦਾ ਭਰੋਸਾ ਦਿੱਤਾ, ਇਹਨਾਂ ਨੇ ਪਹਿਲੀ ਝੱਟੇ ਉਸ ਨੂੰ ਨਕਾਰ ਦਿੱਤਾ, ਕਿਉਂਕਿ ਉਹ ਹਿੰਦੂਤਵ ਦਾ ਏਜੰਡਾ ਸੀ ਉਸ ਨੂੰ ਨਕਾਰਨਾ। ਸੋ ਉਹ ਪਹਿਲੇ ਗੈਰ ਭਾਜਪਾਈ ਮੁੱਖ ਮੰਤਰੀ ਸੀ ਜੋ ਭਗਵੰਤ ਮਾਨ ਦੇ ਨਾਲ ਰਾਮ ਮੰਦਿਰ 'ਚ ਮੱਥਾ ਟੇਕਣ ਗਏ। ਕੇਜਰੀਵਾਲ ਖਰੇ ਸਿਆਸੀ ਉਦਮੀ ਨੇ, ਜਿਨ੍ਹਾਂ ਦਾ ਆਪਣਾ ਸਟਾਰਟਅਪ ਦੇ ਵਿੱਚ ਬੇਹੱਦ ਭਰੋਸਾ ਹੈ। ਉਹਨਾਂ ਦੀ ਆਮ ਆਦਮੀ ਪਾਰਟੀ ਵੱਡੀ ਮੱਲ ਮਾਰਨ ਵਾਲੀ, ਜਾਣੀ ਕਿ ਡੈਕਾਕਰੋਨ ਇਕਲੌਤੀ ਪਾਰਟੀ ਹੈ। ਬਿਨਾਂ ਸ਼ੱਕ ਕਿਸੇ ਸਿਆਸੀ ਉਦਮ ਨੂੰ ਕਾਰੋਬਾਰੀ ਲਿਹਾਜ਼ ਤੋਂ ਨਹੀਂ ਮਾਪਿਆ ਜਾ ਸਕਦਾ, ਜੋ ਪ੍ਰਤੀਰੋਧ ਦੀ ਸਿਆਸਤ ਤੇ ਨਵੀਂ ਸਦੀ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਉੱਭਰੀ ਸੀ। ਉਹ ਉੱਚ ਦੁਮਾਲੜੀ ਸਭਾ ਦੇ ਵਿੱਚ ਆਪਣੀ ਕੁਰਸੀ ਡਾਹੁਣ ਦਾ ਕੋਈ ਮੌਕਾ ਖੁੰਝਣ ਨਹੀਂ ਸੀ ਦੇ ਰਹੇ ਕੇਜਰੀਵਾਲ। ਉਹਨਾਂ ਆਪਣੀ ਨਵੀਂ ਉੱਚ ਦੁਮਾਲੜੀ ਸਭਾ ਸਿਰਜਣ ਜਾ ਰਹੇ ਨੇ ਤੇ ਉਹਨਾਂ ਦਾ ਆਤਮ ਵਿਸ਼ਵਾਸ ਬਣਿਆ ਰਿਹਾ। ਉਹ ਇੱਕ ਜੇਤੂ ਸਟਾਰਟਅਪ ਦੇ ਬਾਨੀ ਨੂੰ ਉਦੋਂ ਨਾਕਾਮ ਹੋ ਗਿਆ ਜਦੋਂ ਆਤਮ ਵਿਸ਼ਵਾਸ ਉੱਪਰ ਸਮਾਜਿਕ ਹਕੀਕਤਾਂ, ਜਿਨ੍ਹਾਂ ਨੂੰ ਮਾਰਕਸਵਾਦੀ ਠੋਸ ਹਾਲਾਤਾਂ ਕਹਿੰਦੇ ਨੇ, ਭਾਰੂ ਪੈ ਗਈਆਂ। ਆਮ ਆਦਮੀ ਪਾਰਟੀ ਦਾ ਇੱਕਮਾਤਰ ਵੋਟਾਂ ਖਿੱਚਣ ਵਾਲਾ ਨਾਅਰਾ USP ਭ੍ਰਿਸ਼ਟਾਚਾਰ ਵਿਰੋਧੀ ਸਟੈਂਡ ਸੀ, ਜਿਸ ਤੇ ਖਲੋ ਕੇ ਇੱਕ ਇਹ ਚੰਗੇ ਸ਼ਾਸਨ ਤੇ ਵੋਟਰਾਂ ਦੇ ਸਭ ਤੋਂ ਕਰੀਬ ਤਬਕਿਆਂ ਲਈ ਬਿਜਲੀ, ਪਾਣੀ ਤੇ ਸਕੂਲਾਂ ਤੇ ਸਿਹਤ ਜਿਹੀਆਂ ਸੇਵਾਵਾਂ ਦੀ ਕਾਰਗਰ ਡਿਲੀਵਰੀ ਦਾ ਦਾਅਵਾ ਕਰ ਸਕੇ। ਪਰ ਨਵੀਂ ਆਬਕਾਰੀ ਨੀਤੀ ਨੇ, ਸ਼ਰਾਬ ਕਾਂਡ ਨੇ ਇਸ ਦੀ ਆਪਣੀ ਸਿਆਸੀ ਭਰੋਸੇਯੋਗਤਾ ਸੀ ਜੋ ਕੇਜਰੀਵਾਲ ਦੀ ਜਾਂ ਆਮ ਆਦਮੀ ਪਾਰਟੀ ਦੀ ਸੀ, ਉਸ ਨੂੰ ਝੰਜੋੜ ਦਿੱਤਾ ਬੁਰੀ ਤਰ੍ਹਾਂ। ਇੱਕੋ ਸੱਟੇ ਨਵੇਂ ਸਿਸਟਮ ਦੇ ਵਿੱਚ ਲੈ ਆਂਦਾ, ਜਿਸ ਵਿੱਚ ਆਮ ਆਦਮੀ ਪਾਰਟੀ ਨੂੰ ਪੁਰਾਣਿਆਂ ਦੀ ਥਾਂ ਨਵੇਂ ਖਿਡਾਰੀਆਂ ਦੀ ਤਰਫਦਾਰੀ ਕਰਨ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪਿਆ। ਸ਼ਰਾਬ ਘੁਟਾਲਾ ਨੀਤੀ ਦੇ ਵਿੱਚ ਦੋਸ਼ ਦੀ ਕਹਾਣੀ ਆਉਣ ਤੱਕ ਇਸ ਨੂੰ ਆਮ ਆਦਮੀ ਪਾਰਟੀ ਦੇ ਖਿਲਾਫ ਚੁਣਾਵੀ ਹਥਿਆਰ ਵਜੋਂ ਵਰਤਣ ਦੀ ਭਾਜਪਾ ਦੀ ਸਿਆਸੀ ਪਟਕਥਾ ਠੀਕ ਠਾਕ ਚੱਲ ਰਹੀ ਸੀ। ਪਰ ਲੋਕ ਸਭਾ ਚੋਣਾਂ ਦੇ ਪ੍ਰੋਗਰਾਮ ਦੇ ਐਲਾਨ ਤੋਂ 5 ਦਿਨ ਬਾਅਦ ਮੌਜੂਦਾ ਮੁੱਖ ਮੰਤਰੀ ਦੀ ਗ੍ਰਿਫਤਾਰੀ, ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਚੋਣ ਪ੍ਰਕਿਰਿਆ ਨੂੰ ਵੱਡਾ ਧੱਕਾ ਵੱਜਿਆ। ਜਦੋਂ ਕਿਸੇ ਸੰਵਿਧਾਨਕ ਅਹੁਦੇ ਤੇ ਬੈਠੇ ਵਿਰੋਧੀ ਧਿਰ ਦੇ ਕਿਸੇ ਪ੍ਰਮੁੱਖ ਆਗੂ ਨੂੰ ਚੋਣ ਪ੍ਰਕਿਰਿਆ ਸ਼ੁਰੂ ਹੋਣ ਤੋਂ ਬਾਅਦ ਗ੍ਰਿਫਤਾਰ ਕੀਤਾ ਜਾਂਦਾ ਹੈ, ਤਾਂ ਦੇਸ਼ ਦੀ ਲੋਕ ਰਾਜੀ ਪ੍ਰਣਾਲੀ ਤੇ ਸਵਾਲ ਖੜ੍ਹੇ ਹੁੰਦੇ ਨੇ। ਇਹ ਕੋਈ ਨਵਾਂ ਮਾਮਲਾ ਨਹੀਂ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੋਜ ਸਿਸੋਦੀਆ ਇਸੇ ਕੇਸ ਦੇ ਵਿੱਚ 9 ਮਾਰਚ 2023 ਤੋਂ ਈਡੀ ਵੱਲੋਂ ਗ੍ਰਿਫਤਾਰ ਨੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਰਾਜ ਸਭਾ ਮੈਂਬਰ ਸੰਜੇ ਸਿੰਘ 4 ਅਕਤੂਬਰ 2023 ਤੋਂ ਅਤੇ ਪਾਰਟੀ ਦੇ ਸੰਚਾਰ ਵਿੰਗ ਦੇ ਮੁਖੀ ਵਿਜੇ ਨਾਇਰ ਨਵੰਬਰ 2023 ਤੋਂ ਗ੍ਰਿਫਤਾਰ ਕੀਤੇ ਹੋਏ ਨੇ।
ਜਿਹੜਾ ਕਿ ਕੇਸ 1.5 ਸਾਲ ਤੋਂ ਚੱਲਿਆ ਆ ਰਿਹਾ ਸੀ, ਉਸ ਕੇਸ ਦੇ ਵਿੱਚ ਹੁਣ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚੋਣ ਪ੍ਰਕਿਰਿਆ ਸ਼ੁਰੂ ਹੋਣ ਮਗਰੋਂ ਗ੍ਰਿਫਤਾਰ ਕਰਨ ਦੀ ਕਾਹਲ ਕਰਨ ਦੀ ਉੱਕਾ ਲੋੜ ਨਹੀਂ ਸੀ ਬੀਜੇਪੀ ਨੂੰ, ਜਿਸ ਨਾਲ ਚੋਣਾਂ ਜਿੱਤਣ ਵਾਲੀ ਪਾਰਟੀ ਨੂੰ 140 ਕਰੋੜ ਲੋਕਾਂ ਤੇ ਸ਼ਾਸਨ ਦੇ ਅਖਤਿਆਰ ਦਾ ਪ੍ਰਮਾਣ ਮਿਲਣਾ ਸੀ। ਇਸ ਦਾ ਮਤਲਬ ਇਹ ਹੈ ਕਿ ਕੇਜਰੀਵਾਲ ਜਾਂ ਆਪ ਨੂੰ ਕਲੀਨ ਚਿੱਟ ਦੇਣਾ ਬਿਲਕੁਲ ਨਹੀਂ। ਜੇ 100 ਕਰੋੜ ਰੁਪਏ ਦੀ ਰਿਸ਼ਵਤ ਹਾਸਲ ਕਰਨ ਦੀ ਸਾਜ਼ਿਸ਼ ਦੇ ਵਿੱਚ ਉਹ ਸ਼ਾਮਲ ਹੋ ਜਾਵੇ ਮੁੱਖ ਮੰਤਰੀ, ਜਾਂ ਨਹੀਂ ਵੀ ਹੋ ਸਕਦਾ, ਮਾਮਲਾ ਗ੍ਰਿਫਤਾਰੀ ਦਾ ਨਹੀਂ, ਇਸ ਸਮੇਂ ਦਾ ਹੈ। ਜਾਂਚ ਏਜੰਸੀਆਂ ਕੇਜਰੀਵਾਲ ਜਾਂ ਉਹਨਾਂ ਦੇ ਪਰਿਵਾਰ ਦੇ ਕਿਸੇ ਜੀਅ ਦੇ ਨਾਂ ਤੇ ਲਾਕਰਾਂ ਚੋਂ ਨੋਟਾਂ ਦੀਆਂ ਦੱਥੀਆਂ ਲੱਭਣ ਜਾਂ ਜਾਇਦਾਦ ਸੰਪਤੀ ਪ੍ਰਾਪਤ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੀਆਂ। ਹੋ ਸਕਦਾ ਕੇਜਰੀਵਾਲ ਨੇ ਨਵੇਂ ਤਰੀਕੇ ਅਜ਼ਮਾਏ ਹੋਣ ਇਸ ਪੈਸੇ ਨੂੰ ਸਾਂਭਣ ਦੇ, ਪਰ ਸਵਾਲ ਇਹ ਹੈ ਕਿ ਅਜਿਹੇ ਕਿਹੜੇ ਤਰੀਕੇ ਸਨ? ਅਸਲ ਦੇ ਵਿੱਚ ਤਾਂ ਦੋਸਤੋ ਚੋਣ ਫੰਡ ਸੀ ਜਿਹੜਾ ਕਿ ਕਵਿਤਾ ਤੋਂ 100 ਕਰੋੜ ਲਿਆ ਸੀ, ਉਹ ਗੋਆ ਦੇ ਵਿੱਚ ਜਾਂ ਹੋਰ ਖਰਚ ਲਿਆ ਗਿਆ ਤੇ ਉਹ ਸ਼ੋਅ ਕਿੱਥੋਂ ਆਉਣਾ ਸੀ ਦੱਥੀਆਂ? ਉਹ ਤਾਂ ਤਾਂ ਹੁੰਦੀਆਂ ਜੇ ਘਰੇ ਰੱਖੇ ਹੁੰਦੇ। ਸੋ ਚੁਣੇ ਹੋਏ ਕਾਨੂੰਨ ਸਾਜ਼ ਜਾਂ ਫਿਰ ਇਹੋ ਜਿਹੇ ਨੁਮਾਇੰਦਿਆਂ ਨੂੰ ਅਣਮਿੱਥੇ ਸਮੇਂ ਲਈ ਹਿਰਾਸਤ 'ਚ ਨਹੀਂ ਰੱਖਿਆ ਜਾਣਾ ਚਾਹੀਦਾ। ਰਾਜੇਸ਼ ਰਾਮਚੰਦਰ ਨੂੰ ਕਿ ਜਰਨਲਿਸਟ ਲਿਖਦੇ ਨੇ, ਜੋ ਐਡੀਟਰ ਇਨ ਚੀਫ ਨੇ ਟ੍ਰਿਬਿਊਨ ਦੇ, ਕਿ ਇਸ ਸੰਬੰਧ ਵਿੱਚ ਜੇਲ੍ਹ ਦੀ ਥਾਂ ਜ਼ਮਾਨਤ ਦਾ ਨਿਯਮ ਅਪਣਾਇਆ ਜਾਣਾ ਚਾਹੀਦਾ। ਅਣਮਿੱਥੇ ਸਮੇਂ ਲਈ ਹਿਰਾਸਤ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲਾਂ ਸਜ਼ਾ ਦੇ ਤੌਰ ਤੇ ਦੇਖਿਆ ਜਾਏਗਾ। ਇਸ ਤੋਂ ਪਹਿਲਾਂ ਆਮਦਨ ਕਰ ਵਿਭਾਗ ਵੱਲੋਂ ਕਾਂਗਰਸ ਪਾਰਟੀ ਦੇ ਬੈਂਕ ਖਾਤੇ ਜਾਮ ਕਰਨ ਤੇ ਫਿਰ ਈਡੀ ਵੱਲੋਂ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਚੋਣਾਂ ਦੀ ਭਰੋਸੇਯੋਗਤਾ ਧੁੰਦਲੀ ਹੋ ਗਈ, ਜਿਸ ਤੇ ਬੀਜੇਪੀ ਤੇ ਸਵਾਲ ਉੱਠ ਰਹੇ ਨੇ, ਜਿਸ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਜਿੱਤਣ ਦੇ ਕਾਫੀ ਅਸਾਰ ਵੀ ਵਧ ਰਹੇ ਨੇ। ਇਹਨਾਂ ਦੇ ਨਾਲ ਨਾਲ ਤੇ ਵਿਰੋਧੀ ਧਿਰ ਵੱਲੋਂ ਕਾਫੀ ਚਿਰ ਤੋਂ ਦੇਸ਼ ਅੰਦਰ ਅਣਐਲਾਨੀ ਐਮਰਜੈਂਸੀ ਲਾਉਣ ਦੇ ਦੋਸ਼ਾਂ ਦਾ ਜੋ ਚੀਕ ਚਿਹਾੜਾ ਪੈ ਰਿਹਾ ਸੀ, ਇਹਨਾਂ ਦੋਸ਼ਾਂ ਨੂੰ ਸਿਰਫ ਇਸ ਕਰਕੇ ਰੱਦ ਨਹੀਂ ਕੀਤਾ ਜਾ ਸਕਦਾ ਕਿ ਵਿਰੋਧੀ ਧਿਰ ਦੇ ਸਾਰੇ ਪ੍ਰਮੁੱਖ ਸਿਆਸਤਦਾਨ ਆਪੋ ਆਪਣੀ ਰਾਜਨੀਤੀ ਕਰਨ ਤੇ ਪ੍ਰਗਟਾਉਣ ਲਈ ਆਜ਼ਾਦ ਨੇ। ਹੁਣ ਚੋਣਾਂ ਤੋਂ ਐਨ ਪਹਿਲਾਂ ਕੇਜਰੀਵਾਲ ਦੀ ਗ੍ਰਿਫਤਾਰੀ ਕਰਕੇ ਸਭ ਨੂੰ ਡਰ ਮਹਿਸੂਸ ਹੋ ਰਿਹਾ। ਇਹ ਸੀ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਮੁਤਲਕ ਇੱਕ ਲੇਖ, ਲਿਖਤਮ ਸਨ ਰਾਜੇਸ਼ ਰਾਮਚੰਦਰਨ, editor in chief, Tribune group, Tribune ਚੋਂ, ਧੰਨਵਾਦ ਸਹਿਤ। ਹੁਣ ਇਹਦੇ 'ਚ ਜਿਹੜਾ ਸਵਾਲ ਖੜਾ ਹੁੰਦਾ ਕਿ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਜਲਸਿਆਂ ਦੇ ਦੌਰਾਨ ਆਮ ਆਦਮੀ ਪਾਰਟੀ ਦੀ ਤਰਫੋਂ ਜੋ ਕੁਝ ਕੀਤਾ ਗਿਆ ਕੇਜਰੀਵਾਲ ਦੀ ਤਰਫੋਂ, ਉਹ ਸਿੱਧਾ ਭਾਜਪਾ ਆਰਐਸਐਸ ਪੱਖੀ ਵਿਵੇਕਾਨੰਦ ਇੰਟਰਨੈਸ਼ਨਲ ਫਾਊਂਡੇਸ਼ਨ ਨਾਲ ਜੁੜਿਆ ਰਿਹਾ। ਇਹਦੇ ਫਾਦਰ ਆਰਐਸਐਸ ਨਾਲ ਜੁੜੇ ਰਹੇ ਨੇ। ਕਿਤੇ ਨਾ ਕਿਤੇ ਉਹ ਸਾਰੇ ਸਰਕਮਸਟੈਂਸ ਨੇ ਜਿਸ ਕਰਕੇ ਇਹ ਨੂਰਾ ਕੁਸ਼ਤੀ ਦਾ ਖੇਡ ਜਾਪਦਾ ਹੈ। ਇਹ ਸੀ ਵਿਚਾਰ ਜਰਨਲਿਸਟ ਰਾਜੇਸ਼ ਰਾਮਚੰਦਰਨ ਹੋਣਾਂ ਦੇ। Tiwana Radio ਦੇ ਪ੍ਰੋਗਰਾਮ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਹੋ ਗਿਆ ਹੁਣ ਆਪਣਾ ਟਾਈਮ, ਅੱਧਾ ਘੰਟਾ ਪਹਿਲਾਂ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣਦੇ ਹੋ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ, 9876309655। ਇਸੇ ਨੰਬਰ 9876309655 ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ।